ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਵਾ, ਕੱਲ੍ਹ ਸਾਡੇ ਵਾਰਿਸ ਬੇਟੇ ਦਾ ਜਨਮ ਦਿਨ ਆ ਤੇ ਉਹਦੇ ਕਰਕੇ ਮੈਂ ਆਇਆ ਹਾਂ ਗੁਰੂ ਟੁਆਇਜ਼ ਦੇ ਮਾਡਲ ਟਾਊਨ ਤੇ, ਜਿੱਥੇ ਕਿਡਸ ਬੱਚਿਆਂ ਦੇ ਖਿਡੌਣੇ ਮਿਲਦੇ ਆ। ਤੇ ਆਪਣੇ ਬੱਚੇ ਵਾਰਿਸ ਬੇਟੇ ਵਾਸਤੇ ਇਲੈਕਟ੍ਰੀਸ਼ੀਅਨ ਕੋਈ ਖਿਡੌਣਾ ਦੇਖਦੇ ਆ ਜਾਂ ਕਾਰ ਦੇਖਦੇ ਆ ਇਲੈਕਟ੍ਰੀਸ਼ੀਅਨ ਜਾਂ ਕੋਈ ਰਾਈਡ ਗੱਡੀ ਗੁੱਡੀ ਵਧੀਆ ਜਿਹੀ ਦੇਖਦੇ ਆ। ਉਹਨੂੰ ਕੱਲ੍ਹ ਗਿਫਟ ਦੇਣਾ ਵਾ ਆਪਣੇ ਬੇਟੇ ਨੂੰ, ਇਸ ਕਰਕੇ ਮੈਂ ਆਇਆ ਗੁਰੂ ਟੁਆਇਜ਼ ਮਾਡਲ ਟਾਊਨ। ਆਜੋ।
ਜਿਹੜਾ ਤੁਸੀਂ ਉਹ
ਆਪਾਂ ਆਏ ਆ ਜੀ ਗੁਰੂ ਟੁਆਇਜ਼ ਤੇ। ਇੱਥੇ ਬਹੁਤ ਹੀ ਵਧੀਆ ਖਿਡੌਣੇ ਮਿਲਦੇ ਆ ਬੱਚਿਆਂ ਦੇ ਵਾਸਤੇ। ਆਪਾਂ ਦੇਖਦੇ ਆ ਕਿ ਕਿਹੜਾ ਪਸੰਦ ਕਰਦੇ ਆ ਵਧੀਆ ਜਿਹਾ ਬੱਚੇ ਵਾਸਤੇ ਗਿਫਟ। ਬਹੁਤ ਹੀ ਪਿਆਰੇ ਪਿਆਰੇ ਗਿਫਟ ਹੁੰਦੇ ਆ ਇੱਥੇ। ਆਜੋ ਜੀ, ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਆਪਾਂ ਅੰਦਰ ਜਾ ਕੇ। ਆਪਾਂ ਦੇਖਦੇ ਹਾਂ ਹੁਣ ਕੋਈ ਵਧੀਆ ਜਿਹੀ ਗੱਡੀ ਵਾਰਿਸ ਵਾਸਤੇ। ਆਜੋ। ਦੇਖੋ ਜੀ, ਕਿੰਨੇ ਕਿੰਨੇ ਪਿਆਰੇ ਵਧੀਆ ਵਧੀਆ ਗਿਫਟ ਆ। ਪਸੰਦ ਕਰਦੇ ਆ ਆਪਾਂ ਵਧੀਆ ਪਿਆਰਾ ਗਿਫਟ।
ਬੱਚਿਆਂ ਦੀ ਪੂਰੀ ਵੈਰਾਈਟੀ ਰੱਖੀ ਹੋਈ ਹੈ।
ਹਰੇਕ ਤਰ੍ਹਾਂ ਦਾ ਗਿਫਟ ਆ ਬੱਚਿਆਂ ਵਾਸਤੇ, ਬਹੁਤ ਹੀ ਪਿਆਰੇ। ਕਿੰਨਾ ਸੋਹਣਾ, ਕਿੰਨਾ ਪਿਆਰਾ ਹੈ ਜੀ ਗਿਫਟ, ਇਲੈਕਟ੍ਰੀਸ਼ੀਅਨ ਸਕੂਟਰ, ਬਹੁਤ ਹੀ ਪਿਆਰਾ। ਠੰਡ ਹੋਣ ਕਰਕੇ ਬੇਟੇ ਨਾਲ ਨਹੀਂ ਲਿਆਏ, ਕਹਿ ਰਿਹਾ ਸੀ ਮੈਂ ਵੀ ਨਾਲ ਜਾਣਾ ਵਾ। ਮੈਂ ਕਿਹਾ ਕੋਈ ਨਹੀਂ ਬੇਟਾ, ਤੈਨੂੰ ਘਰੇ ਲਿਆ ਦਿੰਦਾ ਹਾਂ।
ਆਹ ਬਹੁਤ ਹੀ ਪਿਆਰੀਆਂ ਪਿਆਰੀਆਂ ਇਲੈਕਟ੍ਰਿਕ ਗੱਡੀਆਂ ਨੇ ਬੱਚਿਆਂ ਵਾਸਤੇ।
ਹੈਲੋ।
ਜਿਵੇਂ ਕਿ ਦੇਖ ਸਕਦੇ ਹੋ।
ਹਾਂਜੀ, ਦੇਖੋ। ਇੱਕ ਮਿੰਟ।
ਗੱਡੀਆਂ ਦੇ ਨਾਲ ਨਾਲ ਆਹ ਬਾਈਕਸ ਵੀ ਹੈਗੀਆਂ ਨੇ। ਆਹ ਸਾਡੇ ਭਾਈ ਖੜ੍ਹੇ ਨੇ ਵਾਰਿਸ ਬੇਟੇ ਵਾਸਤੇ ਵੀਡੀਓ ਲੈ ਗੱਡੀ ਲੈਣ।
ਆਪਣੇ ਵਾਰਿਸ ਨੂੰ ਘਰੇ ਦਿਖਾ ਰਹੇ ਹਾਂ ਕਿ ਕਿਹੜੀ ਪਸੰਦ ਕਰਨੀ ਆ। ਦੱਸੋ ਬੇਟਾ ਕਿਹੜੀ?
ਭਾਈ ਨੇ ਘਰੇ ਵੀਡੀਓ ਕਾਲ ਲਗਾਈ ਹੋਈ ਆ।
ਆ ਸ਼ੁਰੂ ਤੋਂ ਆ। ਆ ਹੈਗੀ ਆ JCB, ਆ JCB, ਆ JCB ਆ, ਆ ਵੀ JCB ਆ। ਆ ਹੈਗੀ ਆ ਉਹ ਐਂਬੈਸਡਰ।
ਵਿੰਟੇਜ।
ਹਾਂਜੀ?
ਵਿੰਟੇਜ, ਵਿੰਟੇਜ ਗੱਡੀ।
ਵਿੰਟੇਜ। ਤੇ
ਇਹ ਫਰਾਰੀ।
ਫਰਾਰੀ ਆ, ਆ ਫਰਾਰੀ ਆ। ਆ ਹੈਂ?
ਜੀਪ। Jeep, jeep.
ਆ ਜੀਪ ਆ, ਆ ਥਾਰ ਆ 4x4। ਮਾਰ ਤਾਂ 4x4 ਆ।
ਲੁਧਿਆਣਾ ਉਹ ਰਾਈਡ ਰਾਈਡ ਤੋਂ ਹੋ ਗਿਆ ਨਾ।
ਇਹ ਸਾਰੀਆਂ ਜੀਪਾਂ 4x4 ਨੇ ਸਾਰੀਆਂ।
ਆ ਸਾਰੀਆਂ ਜੀਪਾਂ ਨੇ 4x4, colour ਦੇਖ ਲਓ। ਆਹ ਇੱਕ ਰੈੱਡ ਆ ਤੇ
ਇੱਕ ਬਲੂ ਆ ਜਾਏਗਾ।
ਆ ਬਲੂ ਆ।
ਬਲੂ ਕਲਰ ਆ।
ਆ ਇੱਕ ਬਲੂ ਆ। ਇਹ 4x4 ਆ ਜੀਪਾਂ।
ਸਾਰੀਆਂ ਲਾਈਟਾਂ ਵੀ ਹੋ ਸਾਰੀਆਂ।
ਆ ਕੀ ਹੈ ਇੱਥੇ? ਵਾਓ, ਕਹਿੰਦਾ ਵਾਓ।
ਖੁਸ਼ ਹੋ ਗਏ।
ਸਾਰੀਆਂ
ਪਾਜ਼ ਕਰ ਦੇ, ਪਾਜ਼ ਕਰ ਦੇ।
Music play mode.
ਅਰੇ ਤੇ
There's a girl, but I let
ਇੱਕ ਗਾਣੇ ਗੁਣੇ ਮੈਮਰੀ ਕਾਰਡ ਪੈਂਦਾ
ਮੈਮਰੀ ਕਾਰਡ, ਪੈਨ ਡਰਾਈਵ ਸਾਰਾ ਕੁਝ ਲੱਗਦਾ।
ਤੇ ਇਹ ਚ ਕੀ ਰੇਟ ਉਹ ਕੀ ਆ, ਫੈਸਿਲਿਟੀ ਕੀ ਹੁੰਦੀ ਆ? ਫੈਸਿਲਿਟੀ
60-70 ਤੱਕ weight carry ਕਰ ਲੈਂਦੀ।
ਹਾਂਜੀ,
60-70 ਤੱਕ weight carry ਕਰ ਲੈਂਦੀ ਹੈ।
60 ਗੱਡੀ ਕੈਰੀ ਕਰ ਲੂਗੀ ਹੈ। ਤੇ ਕਿੰਨੇ ਮਤਲਬ ਇਹਦੀ ਮਤਲਬ ਐਵਰੇਜ ਊਵਰੇਜ ਦਾ ਕਿੱਦਾਂ ਸਿਸਟਮ?
ਐਵਰੇਜ ਹੈਗੀ ਹੈ, ਲਗਾਤਾਰ ਚਲਾਉਂਗੇ 40-45 ਮਿੰਟ ਲਗਾਤਾਰ ਚੱਲੇਗੀ।
ਇੱਕ ਵਾਰੀ ਜੇ ਆਪਾਂ ਚਲਾਵਾਂਗੇ 40-45 ਕਿਲੋਮੀਟਰ ਮਤਲਬ ਮਿੰਟ ਚੱਲੂਗੀ।
ਚੱਲੇਗੀ, ਹਾਂ।
ਅੱਛਾ ਜੀ।
ਤੇ ਘੰਟਾ 2 ਘੰਟਾ ਚਾਰਜ ਹੋਣ ਨੂੰ ਲੱਗਦਾ।
1-2 ਘੰਟੇ ਚਾਰਜ ਹੋਣ ਨੂੰ ਲੱਗਦੇ ਆ। ਅੱਛਾ ਜੀ। ਤੇ ਇਹਦਾ ਕੀ ਗਾਰੰਟੀ ਗਰੰਟੀ ਇਹਦੀ?
ਗਰੰਟੀ ਇਹਦੀ ਹੁੰਦੀ ਹੈ, ਮਹੀਨੇ ਦੀ ਹੁੰਦੀ ਹੈ ਬੈਟਰੀ ਦੇ ਚਾਰਜਰ ਦੀ।
ਇੱਕ ਮਹੀਨੇ ਦੀ ਗਾਰੰਟੀ ਹੈਗੀ ਬੈਟਰੀ ਤੇ ਚਾਰਜਰ ਦੀ।
ਬੈਟਰੀ ਚਾਰਜਰ ਦੀ।
ਅੱਛਾ ਜੀ।
ਤੇ 2 ਮਹੀਨੇ ਦੀ ਹੁੰਦੀ ਆ, ਕੋਈ ਸਪੇਅਰ ਪਾਰਟ ਕੁਛ ਚਾਹੀਦਾ ਤੁਹਾਨੂੰ, ਮੋਟਰ ਖਰਾਬ ਹੋ ਜਾਂਦੀ ਗਰਾਰੀ, ਉਹ ਸਮਾਨ ਮਿਲ ਜਾਏਗਾ, ਉਹਦੇ ਪੈਸੇ ਪੇ ਕਰਨੇ ਪੈਣਗੇ ਤੁਹਾਨੂੰ।
ਮਤਲਬ 2 ਮਹੀਨੇ ਦੀ?
2 ਸਾਲ ਦੀ।
ਦੋ ਕਿਹੜੀ ਆ ਹਮਰ?
ਸਹੀ ਜੀ ਆ ਗਿਆ ਆ 25,000 ਰੁਪਏ ਦਾ। ਹਾਂ,
ਇੱਕ ਮਿੰਟ। ਆ ਹਮਰ ਆ ਵੱਡੀ। ਇੱਕ ਮਿੰਟ, ਆਵਾਜ਼ ਬੰਦ ਕਰ।
ਇਹ ਜਿੱਦਾਂ ਦੋ ਬੱਚੇ ਹੋਣ, ਤਿੰਨ ਬੱਚੇ।
ਆ ਹਮਰ ਆ ਵੱਡੀ। ਆ ਦੇਖ ਰਹੀ ਹਮਰ? ਆ ਟਰੈਕਟਰ ਆ ਮਹਿੰਦਰਾ,
ਟਰੈਕਟਰ ਦਾ ਸਿੰਗਲ ਬੱਚੇ ਪੈ ਸਕਦੇ।
ਇਹਦਾ ਸਿੰਗਲ ਵਾ। ਆ ਡਬਲ ਸੀਟਰ ਆ ਹਮਰ। ਆ ਬਲੈਕ ਕਲਰ ਆ,
ਹਾਂਜੀ ਹਾਂਜੀ।
ਇਹ ਵੀ ਡਬਲ ਸੀਟਰ ਆ। ਤੇ ਇੱਕ ਆ ਵਾ।
ਆਹ ਬਾਈਕਾਂ ਖੜੀਆਂ ਇਹਨਾਂ ਕਿੱਡੀਆਂ ਸੋਹਣੀਆਂ ਸੋਹਣੀਆਂ।
ਦੱਸੋ ਫਿਰ। ਇੱਕ ਮਿੰਟ।
ਇੱਕ ਮਿੰਟ, ਸਕੂਟਰ ਆ ਦਿਖਾਉਣਾ ਤੁਹਾਨੂੰ ਮੈਂ ਸਕੂਟਰ।
ਸਕੂਟਰ,
ਬਾਈਕ ਲੈਣੀ ਹੈ ਤਾਂ ਆ ਬਾਈਕ ਪਾਉਸ ਕਰ ਦੇ।
ਬੋਲੋ।
ਮੈਂ ਕਿਹਾ ਟਰੈਕਟਰ ਵੀ ਵਧੀਆ ਵਾਰਿਸ ਵਾਸਤੇ।
ਹੂੰ, ਬਿਲਕੁਲ ਬਿਲਕੁਲ ਜੀ।
ਪਰ ਉਹ ਕਹਿੰਦਾ ਮੈਂ ਦੂਜੀ ਗੱਡੀ ਲੈਣੀ ਆ। ਟਰੈਕਟਰ ਵਧੀਆ ਵੈਸੇ, ਮਹਿੰਦਰਾ ਹੈ ਨਾ?
ਬਿਲਕੁਲ ਜੀ।
ਵਧੀਆ ਵਾ ਫੋਟੋ ਆਇਆ ਸਾਰਿਆਂ ਦੇ ਖਿਡੌਣੇ।
ਇਹਨਾਂ ਦੇ ਕੋਲ ਜਿਹੜੀਆਂ ਵੀ ਵੈਰਾਈਟੀਆਂ ਨੇ, ਸਾਰੀਆਂ ਇੱਕ ਨੰਬਰ ਦੀਆਂ ਨੇ। ਬੱਚਿਆਂ ਦੇ ਬਹੁਤ ਹੀ ਪਿਆਰੇ ਗਿਫਟਸ ਰੱਖੇ ਹੋਏ ਨੇ ਇਹਨਾਂ ਦੇ ਕੋਲ। ਬਹੁਤ ਹੀ ਪਿਆਰੀਆਂ ਪਿਆਰੀਆਂ ਆਈਟਮਾਂ ਨੇ। ਆਹ ਡਾਇਨਾਸੌਰ।
ਅੱਛਾ, ਇੱਕ ਮਿੰਟ ਵੀਰੇ।
ਉਹ ਗੱਡੀ ਵਾਰਿਸ ਵਾਸਤੇ ਲਈ ਆ ਭਾਜੀ ਨੇ, ਬਲੂ ਕਲਰ ਦੀ, ਬਹੁਤ ਹੀ ਪਿਆਰੀ ਲੱਗਦੀ ਪਈ ਹੈ। ਇਹ ਆਂਦੀ ਪਈ ਹੈ ਵਾਰਿਸ ਦੀ ਗੱਡੀ।
ਤੂੰ ਤਾਂ ਚਲਾਉਂਦਾ ਹੀ ਆਇਆ, ਤੈਨੂੰ ਥੋੜਾ ਕੋਈ, ਤੂੰ ਤਾਂ ਵਿੱਚ ਆਇਆ, ਤੈਨੂੰ ਕੀ ਆ।
ਉਹ ਵੀ ਲੁੱਟ ਗਏ।
ਸਾਰਾ ਇੱਧਰੋਂ ਦਿਖਾਉਣਾ, ਇੱਧਰੋਂ ਦਿਖਾ ਦੋ ਕੋਈ।
ਆ ਬੱਚਿਆਂ ਦੇ ਬਹੁਤ ਹੀ ਪਿਆਰੇ ਖਿਡੌਣੇ ਨੇ, ਬਹੁਤ ਹੀ ਪਿਆਰੀਆਂ ਆਈਟਮਾਂ।
ਸਾਹਮਣਾ ਹੋਵੇ ਵਿੱਚ।
ਨਹੀਂ ਨਹੀਂ। ਲਓ ਜੀ, ਆ ਵਾਰਿਸ ਦੀ ਗੱਡੀ ਪਹੁੰਚ ਚੁੱਕੀ ਆ ਬਾਹਰ ਕਾਊਂਟਰ ਤੱਕ।
ਪਾਉਸ ਕਰ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕਿੱਥੋਂ ਆਏ ਤੁਸੀਂ?
ਅਸੀਂ ਆਏ ਲੋਹਾਰੇ ਤੋਂ ਜੀ।
ਠੀਕ ਹੈ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਲਵਪ੍ਰੀਤ ਸਿੰਘ ਹੈ ਜੀ।
ਠੀਕ ਹੈ ਸਰ, ਤੇ ਤੁਹਾਨੂੰ ਕਿਸ ਨੇ ਰਿਕਮੈਂਡ ਕੀਤਾ ਸੀ ਕਿ ਵੀਡੀਓ ਦੇਖ ਕੇ ਆਏ ਸੀ?
ਮੈਂ ਮੈਡਮ ਵੀਡੀਓ ਦੇਖ ਕੇ ਆਇਆ ਸੀ ਜੀ।
ਵੀਡੀਓ ਦੇਖ ਕੇ ਆਏ ਸੀ। ਤੁਸੀਂ ਆਹ ਕਾਰ ਪਰਚੇਜ਼ ਕੀਤੀ ਹੈ ਬੱਚੇ ਲਈ?
ਹਾਂਜੀ।
ਠੀਕ ਹੈ ਜੀ, ਤੇ ਸਰ ਤੁਸੀਂ ਸਾਰਿਆਂ ਨੂੰ ਰਿਕਮੈਂਡ ਕਰਨਾ ਚਾਹੋਗੇ ਅੱਗੇ?
ਹਾਂਜੀ ਮੈਡਮ।
ਤੁਹਾਨੂੰ ਵਧੀਆ ਲੱਗਾ ਉਰੇ ਆ ਕੇ ਸਾਡੇ ਸਟੋਰ 'ਚ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਸਟਾਫ ਨੇ ਕਿੱਦਾਂ ਅਟੈਂਡ ਕੀਤਾ?
ਵਧੀਆ ਅਟੈਂਡ ਕੀਤਾ ਮੈਡਮ।
ਵਧੀਆ ਅਟੈਂਡ ਕੀਤਾ। ਠੀਕ ਹੈ sir, thank you so much. ਸਾਨੂੰ ਵੀ ਬਹੁਤ ਖੁਸ਼ੀ ਹੋਈ ਤੁਸੀਂ ਇੱਥੇ ਵਿਜ਼ਿਟ ਕੀਤਾ। ਠੀਕ ਹੈ ਸਰ।
ਹਾਂਜੀ ਜੀ, ਆਪਾਂ ਆਪਣੇ ਵਾਰਿਸ ਬੇਟੇ ਵਾਸਤੇ ਆਹ ਗੱਡੀ ਬੁੱਕ ਕੀਤੀ ਆ ਤੇ ਉਹਦੇ ਵਾਸਤੇ ਲੈ ਕੇ ਚੱਲੇ ਆ, ਉਹਨੂੰ ਬਰਥਡੇ ਗਿਫਟ ਕਰਾਂਗੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦਾ ਲੱਗਿਆ ਵਾਰਿਸ ਦਾ ਗਿਫਟ, ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।
ਵਾਰਿਸ, ਵਾਚੂ, ਵਾਚੂ।
ਪਾਪਾ ਨੇ ਕੀ ਲਿਆਂਦਾ ਵਾ?
ਗੱਡੀ। ਪਾਪਾ ਨੇ
ਪਾਪਾ ਨੇ ਕੀ ਲਿਆਂਦਾ ਤੇਰੇ ਲਈ? ਗੱਦੀ। ਗੱਦੀ ਕਿੱਥੇ ਆ? ਉਹ ਰਹੀ। ਚੱਲ ਤੇਲ ਤੇਲ ਚੋਂ ਮੰਨਤ। ਗੱਡੀ ਆ ਚੁੱਕੀ ਆ ਸਾਡੇ ਵਾਰਿਸ ਦੀ।
ਜੀ ਵਾਰਸ ਦੇ ਜਨਮ ਦਿਨ ਤੇ ਵਾਰਸ ਨੂੰ ਸੋਹਣੀ ਜੀ ਰਾਈਡ ਲਿਆਤੀ ਹੈ, ਠੀਕ ਆ ਗੱਡੀ। ਇਹਦੀ ਦਾਦੀ ਭੂਆ ਨੇ ਕਿਹਾ ਸੀ, ਦਾਦੀ ਦੀ ਭੂਆ ਵੱਲੋਂ ਗਿਫਟ ਆਏ।
ਵਾਚੂ,
ਬਾਅਦ ਚ ਸੋਹਣੀ ਆ, ਉਧਰ ਕਰਕੇ ਦੱਸ
ਸੋਹਣੀ ਆ ਗੱਦੀ ਲਿਆਤੀ ਆ ਪਾਪਾ ਨੇ।
ਕਿੰਨੇ ਲਿਆਂਦੀ ਆ ਪਾਪਾ ਨੇ। ਚਲੋ ਕਰੀਏ ਅੰਦਰ,
ਕਿੰਨੀ ਸੋਹਣੀ ਗੱਦੀ ਮੇਰੇ ਵਾਰਿਸ ਦੀ।
ਇੱਥੋਂ ਲਾ ਦੇ ਬਾਅਦ ਚ ਬਹਿ ਕੇ ਜਾਊਗਾ ਅੰਦਰ।
ਆ ਜੋ ਅੰਦਰ ਲੈ ਆਓ।
ਅੱਛਾ ਬਹਿ ਵਿੱਚ, ਠੀਕ ਆ। ਚੱਲ ਸਟਾਰਟ ਕਰਦੇ ਆ ਕੰਟਰੋਲ।
ਵਾਚੂ,
ਅੱਛਾ ਉੱਥੇ ਦੇਖ
ਵਾਚੂ, ਆ ਜੋ ਅੰਦਰ ਆ ਜੋ। ਵਾਚੂ, ਇੱਧਰ ਮੰਮਾ ਵੱਲ ਆ ਜੋ।
ਰਬੜਾਂ ਲੱਗੀਆਂ ਹੋਈਆਂ ਨੇ ਅਜੇ। ਬਾਹਰ ਕੀ ਕਰੀਏ ਪੁੱਤ, ਰੁਪਈਆ ਇੱਧਰ ਨਾ ਕਰ। ਬਾਹਰ ਰੁਕ ਜਾ, ਕੀ ਜਾਂਦੀ ਆ ਲੈ ਓਏ।
ਵਾਰਸ, ਪਾਛੇ ਹੋ ਜਾਓ, ਪਾਛੇ ਹੋ ਜਾਓ, ਵਾਚ ਦੀ ਗੱਦੀ ਆ ਗਈ।
ਉਹਦੇ ਕੋਲੇ ਮੋੜ
ਵਾਚੂ,
ਕੀ ਕਹਿੰਦੀ ਆ?
ਓਏ ਵਾਰਸ,
ਆ ਬੜੀ ਕਰ ਅੱਗੇ ਕਿੱਥੋਂ ਹੁੰਦੀ ਆ?
ਇਹ ਤੋਂ ਅੱਗੇ ਹੋਊਗੀ, ਤੋਂ ਅੱਗੇ ਇਧਰੋਂ ਦੀ, ਇਧਰੋਂ ਦੀ ਇੱਧਰ ਨੂੰ,
ਵਾਚੂ, ਸੋਹਣੀ ਆ, ਸੋਹਣੀ ਆ ਗੱਡੀ, ਸੋਹਣੀ ਗੱਡੀ।
ਅੱਛਾ ਇਧਰੋਂ ਅੱਗੇ, ਇੱਥੋਂ ਉੱਥੋਂ
ਹਾਂ, ਇੱਥੋਂ ਇਧਰੋਂ ਆਲੇ ਤੋਂ
ਇੱਧਰ ਤੋਂ ਉੱਧਰ ਨੂੰ ਅੱਗੇ।
ਅੱਗੇ ਤੇ ਇਧਰੋਂ ਦੀ ਇੱਧਰ ਨੂੰ ਮੁੜੂਗੀ, ਇਧਰੋਂ ਦੀ ਉੱਧਰ ਨੂੰ ਮੁੜੂਗੀ।
ਅੱਛਾ ਚੱਲ ਵੀ ਉੱਥੇ ਅੱਗੇ।
ਅੱਗੇ ਉਹ ਘੁਮਾਈ ਨਾ ਮੁੜਨਾ ਨਹੀਂ
ਓਏ ਓਏ, ਹੈਲੋ ਵਾਚੂ, ਬਰਥਡੇ ਦਾ ਗਿਫਟ ਮਿਲ ਗਿਆ ਵਾਚੂ ਨੂੰ ਸੋਹਣਾ। ਵਾਚੂ, ਗਿਫਟ ਮਿਲਿਆ ਵਾ? ਬਰਥਡੇ ਦਾ ਗਿਫਟ ਮਿਲਿਆ ਹੈ?
ਦੱਸੋ ਮੰਮੀ ਨੂੰ, ਅਸੀਂ ਮੰਮੀ ਨੂੰ ਦੱਸਿਓ, ਮੰਮੀ ਦੱਸਿਓ ਚਲਾਉਣਾ
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ ਪਹਿਲਾਂ।
ਕਿ ਹਾਂਜੀ ਹਾਂਜੀ ਦੱਸਿਓ।
ਬਰਥਡੇ ਦਾ ਗਿਫਟ ਮਿਲਿਆ? ਹਾਂਜੀ ਕਹੀਦਾ, ਹਾਂਜੀ।
ਸਤਿ ਸ਼੍ਰੀ ਅਕਾਲ ਕਰ ਦੋ, ਵਾਹਿਗੁਰੂ ਕਰ ਦੋ ਪਹਿਲਾਂ, ਵਾਹਿਗੁਰੂ ਕਰੋ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਕਰ ਦੋ,
ਇੱਕ ਵਾਰ ਬੰਦ ਕਰੀ, ਵਾਹਿਗੁਰੂ ਕਰ ਦੋ,
ਸਤਨਾਮ ਵਾਹਿਗੁਰੂ ਕਰ ਦੋ,
ਕਰ ਦੋ ਸਤਨਾਮ ਵਾਹਿਗੁਰੂ।
ਜ਼ੋਰ ਦੀ, ਜ਼ੋਰ ਦੀ।
ਉਹ ਬਾਹਰ ਵੀ ਵਾਹਿਗੁਰੂ ਕਰ ਦੋ, ਸਤਨਾਮ ਵਾਹਿਗੁਰੂ। ਬਸ ਸਤਨਾਮ ਵਾਹਿਗੁਰੂ ਕਰੋ ਮੇਰੇ ਹੱਥ ਨਾਲ। ਮਿਹਰ ਕਰਿਓ।
ਮਿਹਰ ਮਿਹਰ ਕਰਿਓ। ਬਾਚੂ, ਚਲੋ ਹੁਣ ਚਲਾਓ ਗੱਡੀ ਵਾਰਸ।
ਆ ਦੇ ਅੰਦਰ ਅੱਗੇ ਆ, ਅੱਗੇ ਚਲਾਓ।
ਗਲੀ 'ਚ ਗੇੜਾ ਕੱਢ ਕੇ ਆਊਗਾ, ਗਲੀ 'ਚ ਗੇੜਾ, ਗਲੀ 'ਚ ਗੇੜਾ ਕੱਢਣ ਜਾਣਾ ਵਾਰਸ ਨੇ।
ਬਾਈ ਕਰ ਦੇ।
ਅੱਖਾਂ ਜਗਦੀਆਂ ਵਾਰਸ ਦੀਆਂ। ਧਿਆਨ ਨਾਲ ਹੌਲੀ ਹੌਲੀ ਕੱਢਿਓ। ਆ ਜਾਓ, ਆ ਜਾਓ ਮਾਚੂ।
ਦਿਖਦਾ ਹੀ ਨਹੀਂ ਵਿੱਚ ਵੈਸੇ ਨਿੱਕਾ ਜਿਹਾ।
ਚਲਾਓ ਨਾ, ਥੋੜੀ ਚਲਾ ਦਿਓ। ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ।
ਆ ਕੇ ਦੇਖ।
ਹੈਲੋ, ਅੱਗੇ ਦੇਖੋ ਤੁਸੀਂ, ਅੱਗੇ ਦੇਖੋ। ਫੜ ਲਓ, ਫੜ ਲਓ, ਫੜ ਲਓ, ਫੜ ਲਓ ਵਾਰਸ ਨੂੰ। ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਆ ਜਾਂਦਾ ਹੀ ਬਾਤ ਜੱਟ।
ਓ ਜਾਂਦਾ ਵਾਰਸ। ਆਚੂ, ਚਲੋ ਹੁਣ ਆਜੋ ਘਰੇ, ਬਹੁਤ ਘੁੰਮ ਲਿਆ ਤੁਸੀਂ, ਆਜੋ ਹੁਣ ਘਰ ਨੂੰ ਆਜੋ। ਹੁਣ ਘਰੇ ਚੱਲੀਏ, ਬਹੁਤ ਘੁੰਮ ਲਿਆ ਵਾਰਸ ਨੇ। ਚਲੋ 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 ਚਲੋ, ਬਹੁਤ ਘੁੰਮ ਲਿਆ ਵਾਚੂ ਨੇ। ਹਾਰਨ ਮਾਰਦਾ, ਹਾਰਨ ਮਾਰਦਾ ਵਾਰਸ, ਹਨਾ? ਪੀ ਪੀ ਮਾਰ ਦੋ। ਵਾਚੂ ਆਜੋ, ਆਜੋ, ਆਜੋ।
ਚੱਲ ਵੇ ਜੱਟਾ, ਚੱਕ ਦੇ।
ਪਾਛੇ ਹੋ ਜਾਓ, ਪਾਛੇ ਹੋ ਜਾਓ। ਜੰਪ ਨਹੀਂ ਦੇਖਦਾ ਵਾਰਸ, ਜੰਪ। ਲੈ ਸਤਾਨ ਦੀ। ਇੱਧਰ ਦੇਖੋ ਮੰਮਾ ਵੱਲ, ਮੰਮਾ ਵੱਲ ਦੇਖੋ।
ਮੰਮੀ ਆ ਦੇਖ।
ਤੁਹਾਨੂੰ ਬਹੁਤ ਪਿਆਰਾ ਲੱਗਾ ਹੈ ਗਿਫਟ, ਬਹੁਤ ਸੋਹਣਾ ਲੱਗਾ ਹੈ। Thank you ਕਹਿ ਦੋ ਫਿਰ ਪਾਪਾ ਨੂੰ।
Thank you ਕਹਿ ਦੋ।
Thank you, thank you papa.
Thank you papa.
ਬਾਰੀ ਖੋਲ ਕੇ ਉਤਰ ਗਿਆ ਓਏ।
ਇਹ ਥੱਲੇ ਕਰ ਦੇ, ਥੱਲੇ ਕਰ ਦੇ ਇਹਨੂੰ।
ਬਾਚੂ ਬਾਰੀ ਬੰਦ ਕਰ ਦੋ, ਬਾਰੀ ਬੰਦ ਕਰ ਦੋ। ਚਲੋ ਬਾਰੀ ਬੰਦ ਕਰ ਦੋ। ਓਕੇ।
ਆ ਸਟਾਪ ਇੱਥੋਂ।